ਸਾਡੇ ਪਿੰਡ ਬਾਈ 40 ਤੋਂ 45 ਮੌਤਾਂ ਜਿਹੜੀਆਂ ਉਹ ਚਿੱਟਾ ਲੈ ਗਿਆ ਸਾਡੇ ਚੰਗੇ ਚੰਗੇ ਨੌਜਵਾਨਾਂ ਨੂੰ। ਪਰ ਜਦੋਂ ਉਹ ਵੀਡੀਓ ਪਾਈ, ਉਹ ਵੀਡੀਓ ਤੋਂ ਬਾਅਦ ਰਾਤ ਮੈਨੂੰ ਸਿੱਧਾ ਫੋਨ ਲਾ ਕੇ ਕਹਿੰਦੇ ਵੀ ਤੁਸੀਂ ਸਾਡਾ ਨਾਂ ਲਿਆ। ਮੈਂ ਕਿਹਾ ਕਿਸੇ ਦਾ ਨਾਂ ਨਹੀਂ ਲਿਆ। ਕਹਿੰਦੇ ਨਹੀਂ ਸਾਡਾ ਨਾਂ ਲਿਆ, ਤੁਸੀਂ ਵੀਡੀਓ ਡਿਲੀਟ ਕਰੋ। ਇਹੀ ਡਾਇਲੋਗ ਸੇਮ ਇੱਕ ਦਿਨ ਪੁਲਿਸ ਜਦੋਂ ਅਸੀਂ ਵੀਡੀਓ ਪਾਈ, ਉਹ ਉਹਨਾਂ ਦਾ ਸੀ, ਉਹ ਕਹਿੰਦੇ ਵੀਡੀਓ ਡਿਲੀਟ ਕਰੋ। ਇਹੀ ਡਾਇਲੋਗ ਚਿੱਟੇ ਵਾਲਿਆਂ ਦਾ, ਵੀਡੀਓ ਡਿਲੀਟ ਕਰੋ। ਵੀਡੀਓ ਤੋਂ ਇੰਨੀ ਐਲਰਜੀ ਹੋ ਗਈ, ਵੀਡੀਓ ਡਿਲੀਟ ਕਰਾਉਣ ਨੂੰ ਤਾਂ ਭੱਜ ਰਹੇ ਨੇ, ਚਿੱਟਾ ਰੋਕਣ ਲਈ ਪੁਲਿਸ ਵੀ ਨਹੀਂ ਭੱਜ ਰਹੀ। ਉਹਦੇ 'ਚ 2.5 ਸਾਹ, ਦੋ ਲੱਫੜ ਮਾਰੇ ਉਹਦੇ, ਉਹਨੂੰ ਦੰਦਲ ਪੈ ਜੂ। 2.5 ਸਾਹ ਵਾਲੇ ਬੰਦੇ ਦੇ ਵਿੱਚ ਸਾਹ ਕੌਣ ਭਰਦਾ? ਪੁਲਿਸ ਪ੍ਰਸ਼ਾਸਨ, ਸਰਕਾਰ ਦੀ ਢਿੱਲ। ਜਿਹੜੇ ਸਮਗਲਰ ਆ, ਇਹ ਸਾਡੇ ਪਿੰਡ ਘੱਟੋ ਘੱਟ 4-5 ਜਣੇ ਹੈਗੇ ਆ। ਪੁਲਿਸ ਸਾਨੂੰ ਕਹਿੰਦੀ ਇਹਨਾਂ ਦੇ ਨਾਮ ਲਓ, ਠੀਕ ਆ, ਨਾਮ ਨਹੀਂ ਲਏ ਗਏ ਪਹਿਲਾਂ, ਪਰ ਹੁਣ ਤਾਂ ਨਾਮ ਸ਼ਰੇਆਮ ਸਾਹਮਣੇ ਆ ਗਿਆ ਨਾ, ਸ਼ਰੇਆਮ ਹੀ ਸਾਨੂੰ ਧਮਕੀਆਂ ਦੇਣ ਲੱਗ ਗਏ। ਹਾਂ, ਤੇ ਹੁਣ ਮਤਲਬ ਹੁਣ ਪੁਲਿਸ ਕੀ ਕਰੂਗੀ?
ਅਸੀਂ ਉਹ ਪਾਤੀ ਵੀਡੀਓ। ਉਦੋਂ ਦੂਜੇ ਦਿਨ ਪੁਲਿਸ ਆ ਗਈ, ਤਿੰਨ ਗੱਡੀਆਂ ਭਰ ਕੇ। ਅਸੀਂ ਕਿਹਾ ਵੀ ਹਮਦਰਦੀ ਕਰਨ ਆਏ ਆ, ਵੀ ਸਾਡੇ ਨਾਲ ਹਮਦਰਦੀ ਕਰਨ ਆਏ ਆ ਵੀ ਤੁਹਾਡਾ ਮੁੰਡਾ ਭਾਈ ਮਰ ਗਿਆ, ਯੁੱਧ ਨਸ਼ਿਆਂ ਵਿਰੁੱਧ ਚੱਲਦਾ। SHO ਆਏ, ਕਹਿੰਦਾ ਇਹ ਪ੍ਰੈਸ ਨੋਟ ਕਿਹਨੂੰ ਆ? ਕਹਿੰਦਾ ਪ੍ਰੈਸ ਨੋਟ ਤੇਰਾ ਮੋਬਾਈਲ ਤੇ? ਕਹਿੰਦਾ, ਮੈਂ ਕਿਹਾ ਹਾਂਜੀ ਮੇਰਾ। ਕਿਹਨੂੰ ਪੁੱਛ ਕੇ ਲਿਖਿਆ?
ਹੁਣ ਜਿਵੇਂ ਚਿੱਟੇ ਵਾਲਿਆਂ ਨੇ ਮੈਨੂੰ ਧਮਕੀ ਦਿੱਤੀ ਤੇ ਸ਼ਰੇਆਮ ਇੱਥੋਂ ਦੀ ਲੰਘੇ ਆ, ਮਤਲਬ ਇੰਨੇ ਹੌਸਲੇ ਬੁਲੰਦ ਆ ਇਹਨਾਂ ਦੇ। ਤੇ ਦੂਜੀ ਗੱਲ ਮੈਂ ਇਹ ਕਹਿਣੀ ਚਾਹੂੰਗਾ, ਜੇ ਇਹ ਮਾੜੇ ਬੰਦੇ ਚਿੱਟੇ ਵਾਲੇ 8-10 ਇਹ ਇਕੱਠੇ ਹੋ ਸਕਦੇ ਆ, ਤੇ ਚੰਗੇ ਬੰਦਿਆਂ ਨੂੰ ਕਿਹੜਾ ਗੋਲੀ ਵੱਜੀ ਆ? ਜਵਾਕ ਵੀ ਖੰਡ ਦੀਆਂ ਪੁੜੀਆਂ ਵਾਂਗੂ ਫੜਾਉਣ ਜਾਂਦੇ ਆ ਚਿੱਟਾ। ਪਤਾ ਹੀ ਨਹੀਂ ਕਿੰਨੇ ਘਰ ਆ ਇਹੋ ਜਿਹੇ ਜਿਹੜੇ ਚਿੱਟੇ ਨੇ ਛੋਟੇ ਛੋਟੇ ਮੁੰਡੇ ਜਿਹੜੇ ਜਾਣੀ ਹਲੇ ਜਵਾਨੀ 'ਚ ਪੈਰ ਧਰਦੇ ਉਦੋਂ ਪਹਿਲਾਂ ਹੀ ਚਿੱਟੇ ਨੇ ਲੈ ਲਏ ਹਨਾ। ਫਿਰ ਲਾਹਨਤ ਆ ਸਾਡੀ ਪੱਤਰਕਾਰੀ ਤੇ, ਅਸੀਂ ਚਿੱਟੇ ਦੇ ਵਾਲਿਆਂ ਤੋਂ ਡਰ ਕੇ ਹਨਾ ਪਿੱਛੇ ਹਟ ਗਏ। ਤੇ ਜੇ ਅਸੀਂ ਡਰ ਗਏ ਫਿਰ ਇਹਨਾਂ ਨੇ ਤਾਂ ਰੋਂਦੇ ਬਿਲਕਦੇ ਰਹਿ ਜਾਣਾ, ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪਊਗਾ ਨਾ। ਕੀ ਪਤਾ ਸਾਡਾ ਖੂਨ ਡੁੱਲ ਜੇ ਤਾਂ ਹੋਰ ਵੇਵ ਬਣ ਜੇ, ਚਿੱਟੇ ਖਿਲਾਫ ਹੋਰ ਲੋਕੀ ਉੱਠ ਖੜਨ। ਇਸ ਮਾਮਲੇ 'ਚ ਮੈਨੂੰ 1% ਵੀ ਡਰ ਨਹੀਂ। ਮੈਂ ਕਹਿੰਦਾ ਅੱਜ ਚਾਹੇ ਕੱਲ ਜਦੋਂ ਮਰਜ਼ੀ ਆ ਜਾਣ ਚਿੱਟੇ ਵਾਲੇ, ਅਸੀਂ ਸਿੱਧੇ ਮੱਥੇ ਟੱਕਰਾਂਗੇ। ਅੱਜ ਨਹੀਂ ਕਹਿੰਦਾ ਕੱਲ ਨੂੰ ਆ ਜਾਣ, ਦੱਸ ਕੇ ਆਉਣ। ਪਰ
ਸਰਕਾਰ ਕਹਿੰਦੀ ਹੈ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਸਾਨੂੰ ਜਾਣਕਾਰੀ ਦਿਓ, ਪਰ ਜਦ ਕੋਈ ਜਾਣਕਾਰੀ ਦਿੰਦਾ ਤੇ ਖਾਸ ਕਰਕੇ ਜਦ ਕੋਈ ਪੱਤਰਕਾਰ ਖਬਰ ਕਰਦਾ ਹੈ ਤਾਂ ਫਿਰ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਪੱਤਰਕਾਰ ਨੂੰ ਨਸ਼ਾ ਤਸਕਰਾਂ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ। ਸਰਕਾਰ ਦੀ ਪੁਲਿਸ ਆ ਕੇ ਕਹਿੰਦੀ ਹੈ ਕਿ ਵੀਡੀਓ ਡਿਲੀਟ ਕਰ ਦਿਓ, ਇਹ ਗੱਲ ਚੰਗੀ ਨਹੀਂ ਹੈ ਵੀਡੀਓ ਪਾਉਣੀ ਪੱਤਰਕਾਰ ਨੂੰ, ਤੇ ਨਾਲ ਹੀ ਫਿਰ ਨਸ਼ਾ ਤਸਕਰਾਂ ਦਾ ਫੋਨ ਆਉਂਦਾ ਕਿ ਗੋਲੀ ਮਾਰ ਦਿੱਤੀ ਜਾਵੇਗੀ ਜੇ ਇਹ ਵੀਡੀਓ ਚੱਲਦੀ ਰਹੀ, ਜੇ ਤੁਸੀਂ ਸਾਡੇ ਖਿਲਾਫ ਆਵਾਜ਼ ਉਠਾਈ। ਮਤਲਬ ਦੋ ਦੋ ਪਾਸਿਓਂ ਧਮਕੀਆਂ। ਕੀ ਇਹ ਤੋਂ ਇਹ ਵੀ ਸਿੱਧ ਹੁੰਦਾ ਹੈ ਕਿ ਪੁਲਿਸ ਤੇ ਨਸ਼ਾ ਤਸਕਰ ਰਲੇ ਹੋਏ ਹੈ ਕਿ ਪਹਿਲਾਂ ਪੁਲਿਸ ਵੀਡੀਓ ਡਿਲੀਟ ਕਰਾਉਣ ਲਈ ਜ਼ੋਰ ਪਾਉਂਦੀ ਹੈ ਤੇ ਫਿਰ ਨਸ਼ਾ ਤਸਕਰ ਜ਼ੋਰ ਪਾਉਂਦੇ ਹੈ, ਜਾਂ ਪੁਲਿਸ ਪਹਿਲਾਂ ਆਪ ਜ਼ੋਰ ਪਾ ਕੇ ਦੇਖਦੀ ਹੈ ਤੇ ਫਿਰ ਆਪਣੇ ਗੁੰਡਿਆਂ ਤੋਂ ਜ਼ੋਰ ਪਵਾ ਕੇ ਦੇਖਦੀ ਹੈ ਕਿ ਸਾਡੇ ਤੋਂ ਤਾਂ ਲੋਟ ਨਹੀਂ ਆਏ ਤੇ ਅਸੀਂ ਤਾਂ ਸਿੱਧੀ ਧਮਕੀ ਦੇ ਨਹੀਂ ਸਕਦੇ ਤੇ ਤੁਸੀਂ ਇਹਨਾਂ ਤੋਂ ਧਮਕੀ ਦੇ ਕੇ ਤੇ ਵੀਡੀਓ ਡਿਲੀਟ ਕਰਵਾਓ। ਇਸ ਤਰੀਕੇ ਦੀ ਧਮਕੀ ਆਈ ਹੈ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ ਨੂੰ। ਪਿੰਡ ਰਸੂਲਪੁਰ ਦੇ ਵਿੱਚ ਖੜੇ ਆ, ਜ਼ਿਲ੍ਹਾ ਲੁਧਿਆਣਾ, ਜਿੱਥੇ ਕੱਲ ਧਮਕੀ ਆਈ ਹੈ ਰਾਤ। ਧਮਕੀ ਦੇ ਵਿੱਚ ਕਿਸ ਤਰੀਕੇ ਦਾ ਵਿਹਾਰ ਰਿਹਾ, ਪੁਲਿਸ ਨੇ ਕਿਸ ਤਰੀਕੇ ਨਾਲ ਧਮਕੀਆਂ ਦਿੱਤੀਆਂ, ਵੀਡੀਓ ਡਿਲੀਟ ਕਰਾਉਣ ਲਈ ਜ਼ੋਰ ਪਾਇਆ, ਗੱਲਬਾਤ ਕਰਾਂਗੇ ਮਨਦੀਪ ਦੇ ਨਾਲ।
ਮਨਦੀਪ, ਕੀ ਪੂਰਾ ਮਾਮਲਾ ਹੈ? ਪਹਿਲਾਂ ਦਰਸ਼ਕਾਂ ਨੂੰ ਪੂਰਾ ਮਾਮਲਾ ਦੱਸ ਦਿਓ, ਤੁਹਾਡੇ ਪਿੰਡ 'ਚ ਕਿਹੜੀ ਨਸ਼ੇ ਦੀ ਜਿਹੜੀ ਤੁਸੀਂ ਇਹ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਫਿਰ ਤੁਹਾਨੂੰ ਇਹ ਸਾਰਾ ਦੌਰ ਸ਼ੁਰੂ ਹੁੰਦਾ?
ਇੱਕ ਤਾਂ ਇਹ ਹੈ ਬਾਈ ਮਨਿੰਦਰ, ਆਪਣੇ ਨਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ। ਕਹਿਣ ਨੂੰ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਵੀ ਲੁਧਿਆਣੇ ਜ਼ਿਲ੍ਹੇ ਨੂੰ ਐਡਵਾਂਸ ਮੰਨਿਆ ਜਾਂਦਾ ਆਮ ਜ਼ਿਲ੍ਹਿਆਂ ਨਾਲੋਂ, ਪਰ ਸਾਡੇ ਗਲੀਆਂ ਦੇ ਵਿੱਚ, ਮੰਡੀ ਦੇ ਵਿੱਚ ਤੇ ਲੋਪੋ ਦੇ ਰਾਹ ਤੇ ਵੀ, ਮਤਲਬ ਲੋਪੋ ਦਾ ਰਾਹ ਹੀ ਨਹੀਂ ਇਕੱਲਾ, ਪਿੰਡ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਚਿੱਟਾ। ਇਹ ਚਿੱਟਾ ਇੰਨਾ ਜ਼ਿਆਦਾ ਹੋ ਗਿਆ ਵੀ ਜਵਾਕ ਵੀ, ਇੱਥੋਂ ਤੱਕ ਮੈਂ ਸੁਣਨ ਚ ਆਇਆ ਵੀ ਜਵਾਕ ਵੀ ਖੰਡ ਦੀਆਂ ਪੁੜੀਆਂ ਵਾਂਗੂ ਫੜਾਉਣ ਜਾਂਦੇ ਆ ਚਿੱਟਾ ਤੇ ਅਸੀਂ ਪਿਛਲੇ ਦਿਨੀ ਇੱਕ ਵੀਡੀਓ ਕੀਤੀ ਆ, ਸਾਡੇ ਨਾਲ ਉਹ ਮੁੰਡਾ ਪੜ੍ਹਦਾ ਰਿਹਾ, ਚੰਗੇ ਦਿਮਾਗ ਦਾ ਮੁੰਡਾ ਸੀ, ਬਾਲ ਸਭਾ ਦੇ ਵਿੱਚ ਗਾਉਂਦਾ ਵੀ ਰਿਹਾ, ਚੰਗੇ ਗੀਤ ਗਾਉਂਦਾ ਰਿਹਾ, ਨਾਟਕ ਵੀ ਕਰਦਾ ਰਿਹਾ ਛੋਟਾ ਹੁੰਦਾ ਉਹ ਸਕੂਲ ਦੇ ਵਿੱਚ, ਹਨਾ।
ਜੀ।
ਉਸ ਮੁੰਡੇ ਦੀ ਡੈਥ ਆ ਜਿਹੜੀ ਉਹ ਚਿੱਟਾ ਪੀਣ ਕਰਕੇ ਹੋਈ ਆ, ਮਤਲਬ ਚਿੱਟਾ ਲਾਉਣ ਕਰਕੇ ਹੋਈ ਆ, ਨਸ਼ੇ ਦਾ ਆਦੀ ਹੋ ਗਿਆ ਸੀ ਉਹ। ਉਹਦਾ ਵੱਡਾ ਭਰਾ ਉਸ ਤੋਂ ਵੀ ਤੇਜ਼ ਦਿਮਾਗ, ਗ੍ਰੰਥੀ ਵੀ ਰਿਹਾ ਉਹ ਚੰਗਾ, ਪੜ੍ਹਦਾ ਵੀ ਚੰਗਾ ਸੀ, ਗਾਉਂਦਾ ਬਹੁਤ ਵਧੀਆ ਸੀ। ਅਸੀਂ ਹਲੇ ਜਦੋਂ ਛੋਟੇ ਛੋਟੇ ਨਹੀਂ, ਬਚਪਨ 'ਚ ਸਾਡੇ ਨਾਲ ਖੇਡਦਾ ਰਿਹਾ, ਸਾਡੇ ਨਾਲੋਂ ਕਿਤੇ ਐਡਵਾਂਸ ਸੀ ਉਹ, ਪਹਿਲਾਂ ਹੀ ਗੱਡੀ ਵੀ ਸਿੱਖ ਗਿਆ ਸੀ। ਮਤਲਬ ਤੇਜ਼ ਦਿਮਾਗ ਆ ਜਿਹੜੇ ਸਾਡੇ, ਉਹ ਇੱਕ ਤਰ੍ਹਾਂ ਦਾ ਕਹਿ ਲਈਏ ਨਸਲਕੁਸ਼ੀ ਹੋ ਰਹੀ ਆ। ਉਹ ਤੇਜ਼ ਦਿਮਾਗ ਅੱਜ ਉਹ ਮੁੰਡਾ ਮਰਨ ਕਿਨਾਰੇ ਉਹ ਵੀ ਪਿਆ, ਗ੍ਰੰਥੀ ਸਿੰਘ ਮੁੰਡਾ ਉਹ ਪਹਿਲਾਂ ਰਿਹਾ ਕਿਸੇ ਸਮੇਂ, ਹਨਾ। ਤਾਂ ਸਾਡੇ ਪਿੰਡ ਬਾਈ 40 ਤੋਂ 45 ਮੌਤਾਂ ਜਿਹੜੀਆਂ ਉਹ ਚਿੱਟਾ ਲੈ ਗਿਆ ਸਾਡੇ ਚੰਗੇ ਚੰਗੇ ਨੌਜਵਾਨਾਂ ਨੂੰ, ਚਿੱਟਾ ਪੀਣ ਕਰਕੇ ਮੌਤਾਂ ਹੋਈਆਂ 40-45। ਕੋਈ ਕਬੱਡੀ ਖਿਡਾਰੀ ਆ, ਕੋਈ ਬਹੁਤ ਇੰਟੈਲੀਜੈਂਟ ਮੁੰਡਾ, ਕੋਈ ਵਿਦੇਸ਼ੋਂ ਆਇਆ, ਮਤਲਬ ਸਾਰੇ ਚੰਗੇ ਮੁੰਡੇ। ਤਾਂ ਜਦੋਂ ਇਹ ਮੁੰਡੇ ਦੀ, ਮਨਪ੍ਰੀਤ ਦੀ ਡੈਥ ਹੁੰਦੀ ਆ, ਤਾਂ ਸਾਨੂੰ ਮਹਿਸੂਸ ਹੋਇਆ ਕਿ ਇਸ ਤੇ ਗੱਲ ਕਰਨੀ ਚਾਹੀਦੀ ਹੈ, ਬੋਲਣਾ ਚਾਹੀਦਾ। ਅਸੀਂ ਬੋਲਿਆ, ਕਿਸੇ ਦਾ ਵੀ ਉਹ 'ਚ ਨਾਂ ਨਹੀਂ ਲਿਆ ਸਿੱਧਾ ਵੀ ਆਹ ਬੰਦੇ ਆ। ਪਰ ਜਦੋਂ ਉਹ ਵੀਡੀਓ ਪਾਈ, ਉਹ ਵੀਡੀਓ ਤੋਂ ਬਾਅਦ ਜਿਵੇਂ ਆਪਾਂ ਕਹਿ ਲਈਏ ਚੂਹੇ ਦੀ ਖੁੱਡ 'ਚ ਤੱਤਾ ਪਾਣੀ ਪਾ ਦਈਏ ਨਾ, ਫਿਰ ਚੂਹੇ ਬਾਹਰ ਆਉਂਦੇ ਆ, ਆਏਂ ਚਿੱਟੇ ਵਾਲੇ ਬਾਹਰ ਆਉਣ ਲੱਗੇ। ਪਹਿਲਾਂ ਤਾਂ ਗੁੱਝੀਆਂ ਗੁੱਝੀਆਂ ਧਮਕੀਆਂ ਦਿੰਦੇ ਸੀ, ਕਹਿੰਦੇ ਵੀ ਵੀਡੀਓ ਡਿਲੀਟ ਕਰਾਉਣੀ ਆ, ਐਂ ਕਰਨਾ, ਐਂ ਕਰਨਾ। ਰਾਤ ਮੈਨੂੰ ਸਿੱਧਾ ਫੋਨ ਲਾ ਕੇ ਕਹਿੰਦੇ ਵੀ ਤੁਸੀਂ ਸਾਡਾ ਨਾਂ ਲਿਆ। ਮੈਂ ਕਿਹਾ ਕਿਸੇ ਦਾ ਨਾਂ ਨਹੀਂ ਲਿਆ। ਕਹਿੰਦੇ ਨਹੀਂ ਸਾਡਾ ਨਾਂ ਲਿਆ, ਤੁਸੀਂ ਵੀਡੀਓ ਡਿਲੀਟ ਕਰੋ। ਇਹੀ ਡਾਇਲੋਗ ਸੇਮ ਇੱਕ ਦਿਨ ਪੁਲਿਸ ਜਦੋਂ ਅਸੀਂ ਵੀਡੀਓ ਪਾਈ, ਉਹ ਉਹਨਾਂ ਦਾ ਸੀ, ਉਹ ਕਹਿੰਦੇ ਵੀਡੀਓ ਡਿਲੀਟ ਕਰੋ। ਇਹੀ ਡਾਇਲੋਗ ਚਿੱਟੇ ਵਾਲਿਆਂ ਦਾ, ਵੀਡੀਓ ਡਿਲੀਟ ਕਰੋ। ਵੀਡੀਓ ਤੋਂ ਇੰਨੀ ਐਲਰਜੀ ਹੋ ਗਈ, ਵੀਡੀਓ ਡਿਲੀਟ ਕਰਾਉਣ ਨੂੰ ਤਾਂ ਭੱਜ ਰਹੇ ਨੇ, ਚਿੱਟਾ ਰੋਕਣ ਲਈ ਪੁਲਿਸ ਵੀ ਨਹੀਂ ਭੱਜ ਰਹੀ। ਹੁਣ ਇੱਥੋਂ ਫਿਰ ਆਪਾਂ ਕਹਿ ਸਕਦੇ ਆ ਨਾ, ਜਿਹੜਾ ਮੈਨੂੰ ਧਮਕੀਆਂ ਦਿੰਦਾ ਉਹਦੇ 'ਚ 2.5 ਸਾਹ, ਦੋ ਲੱਫੜ ਮਾਰੇ ਉਹਦੇ, ਉਹਨੂੰ ਦੰਦਲ ਪੈ ਜੂ। 2.5 ਸਾਹ ਵਾਲੇ ਬੰਦੇ ਦੇ ਵਿੱਚ ਸਾਹ ਕੌਣ ਭਰਦਾ? ਪੁਲਿਸ ਪ੍ਰਸ਼ਾਸਨ, ਸਰਕਾਰ ਦੀ ਢਿੱਲ। ਜਿਹੜਾ ਬੰਦਾ ਮੈਨੂੰ ਧਮਕੀਆਂ ਦਿੰਦਾ, ਮੈਂ ਕਹਿੰਦਾ ਉਹਨੂੰ ਛੋਟਾ ਜਿਹਾ ਜਵਾਕ ਵੀ ਕੁੱਟ ਦੂ। ਉਹ ਮੈਨੂੰ ਧਮਕੀਆਂ ਦਿੰਦਾ, 2.5 ਸਾਹ ਉਹਦੇ 'ਚ। ਬੈਕਬੋਨ ਕੌਣ ਆ ਉਹਨਾਂ ਦੀ ਫਿਰ? ਕੌਣ ਸਾਹ ਭਰਦਾ ਉਹਨਾਂ 'ਚ? ਸ਼ਰੇਆਮ ਪਤਾ ਫਿਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆ, ਸਰਕਾਰ ਆ। ਤੇ ਇਹ ਜਿਹੜੇ ਚਿੱਟੇ ਖਿਲਾਫ ਸਾਡੇ ਪਿੰਡ ਦੇ ਨੌਜਵਾਨ, ਬੀਬੀਆਂ ਬਹੁਤ ਔਖੀਆਂ, ਬੀਬੀ ਖੜੀ ਆ, ਇੱਕ ਬੀਬੀ ਆ ਇਹ, ਪਰ ਤੁਹਾਨੂੰ ਉਧਰ ਦਿਖਾਊਂਗਾ, ਉਹ ਘਰ ਆ ਜਿਹੜੇ ਭਰੇ ਵਿਹੜੇ ਵਾਲੇ ਜਿਹੜੇ ਹੈਗੇ ਨਾ, ਉਹ ਵਿਚਾਰੇ ਮਤਲਬ 15-20 ਸਾਲ ਪਹਿਲਾਂ ਹੀ ਪਿੱਛੇ ਆ। ਉਹਨਾਂ ਦੇ ਘਰਾਂ ਦੇ ਗਾਡਰ ਵੇਚਦੇ, ਕੌਲੀਆਂ, ਭਾਂਡੇ, ਕੁਝ ਵੀ ਨਹੀਂ ਛੱਡਿਆ। ਤੇ ਜਿਹੜੇ ਸਮਗਲਰ ਆ, ਇਹ ਸਾਡੇ ਪਿੰਡ ਘੱਟੋ ਘੱਟ 4-5 ਜਣੇ ਹੈਗੇ ਆ। ਪੁਲਿਸ ਸਾਨੂੰ ਕਹਿੰਦੀ ਇਹਨਾਂ ਦੇ ਨਾਮ ਲਓ, ਠੀਕ ਆ, ਨਾਮ ਨਹੀਂ ਲਏ ਗਏ ਪਹਿਲਾਂ, ਪਰ ਹੁਣ ਤਾਂ ਨਾਮ ਸ਼ਰੇਆਮ ਸਾਹਮਣੇ ਆ ਗਿਆ ਨਾ, ਸ਼ਰੇਆਮ ਹੀ ਸਾਨੂੰ ਧਮਕੀਆਂ ਦੇਣ ਲੱਗ ਗਏ।
ਹੂੰ
ਹਾਂ, ਤੇ ਹੁਣ ਮਤਲਬ ਹੁਣ ਪੁਲਿਸ ਕੀ ਕਰੂਗੀ?
ਹੂੰ
ਪੁਲਿਸ ਦਾ ਹਲੇ ਤੱਕ ਵੀ ਕੋਈ ਮਤਲਬ ਸਾਡੇ ਨਾਲ ਕੰਟੈਕਟ ਨਹੀਂ ਹੋਇਆ ਵੀ ਤੁਹਾਨੂੰ ਧਮਕੀ ਆਈ, ਖਬਰ ਸਪਰੈਡ ਹੋ ਗਈ, ਇਹ ਪੱਤਰਕਾਰ ਨੂੰ ਧਮਕੀਆਂ ਆਈਆਂ।
ਹੂੰ ਹੂੰ
ਅਸੀਂ ਜਾਵਾਂਗੇ ਕੰਪਲੇਂਟ ਲਿਖਾਉਣ।
ਹੂੰ
ਸਾਡੇ ਪਿੰਡ ਦੇ ਕੁਝ ਨੌਜਵਾਨ, ਬੀਬੀਆਂ, ਬਜ਼ੁਰਗ ਸਾਡਾ ਸਾਥ ਦੇ ਰਹੇ ਆ, ਤੇ ਉਹਨਾਂ ਨੂੰ ਮੈਂ ਚਿੱਟੇ ਵਾਲਿਆਂ ਨੂੰ ਵੀ ਕਹਿ ਦਿੰਦਾ ਵੀ ਅਸੀਂ ਚਾਹੁੰਦੇ ਆ ਤੁਸੀਂ ਮੁੜ ਆਓ ਇਸ ਪਾਸਿਓਂ।
ਹੂੰ ਹੂੰ ਹੂੰ
ਸਾਡੀ ਕੋਈ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ, ਸਾਡੇ ਕਿਹੜਾ ਤੁਸੀਂ ਕੁਝ ਚੱਕ ਕੇ ਲੈ ਗਏ, ਤੁਸੀਂ ਤਾਂ ਪਰ ਜਿਹੜਾ ਪੰਜਾਬ ਦੀ ਬਰਬਾਦੀ ਕਰ ਰਹੇ ਹੋ, ਇਹ ਪੰਜਾਬ ਦੀ ਬਰਬਾਦੀ ਆ।
ਹੂੰ ਹੂੰ
ਅਸੀਂ ਤੁਹਾਨੂੰ ਇਸ ਪਾਸਿਓਂ ਮੋੜਨਾ ਚਾਹੁੰਦੇ ਆ ਚਿੱਟਾ ਜਿਹੜੇ ਵੇਚਦੇ ਆ, ਪਰ ਜੇ ਉਹ ਸਾਨੂੰ ਧਮਕੀਆਂ ਦਿੰਦੇ ਆ ਤਾਂ ਸਿੱਧੇ ਮੱਥੇ ਟੱਕਰ ਨੂੰ ਅਸੀਂ ਵੀ ਤਿਆਰ ਆ, ਅਸੀਂ ਵੀ ਪਿੱਛੇ ਹਟਾਂਗੇ ਨਹੀਂ, ਕਿਉਂਕਿ ਲੜਾਈ ਮੇਰੀ ਇਕੱਲੇ ਦੀ ਨਹੀਂ, ਇਹ ਪੰਜਾਬ ਦੀ ਲੜਾਈ ਆ।
ਹੂੰ
ਜਿੱਥੇ ਮੈਂ ਅੱਜ ਕਹਿਣਾ ਚਾਹੂੰਗਾ ਆਜ਼ਾਦ ਮੀਡੀਆ ਜਿਹੜਾ ਉਹਦੇ ਲਈ ਬਹੁਤ ਔਖਾ ਹੋ ਗਿਆ ਕੰਮ ਕਰਨਾ। ਤੁਹਾਨੂੰ ਵੀ ਮੈਨੂੰ ਪਤਾ ਧਮਕੀਆਂ ਆਉਂਦੀਆਂ ਹੋਣਗੀਆਂ, ਸਾਡੇ ਵਰਗਿਆਂ ਨੂੰ ਧਮਕੀਆਂ ਆਉਂਦੀਆਂ ਜਿਹੜੇ ਚੰਗਾ ਕੰਮ ਕਰਨਾ ਚਾਹੁੰਦੇ ਆ।
ਹੂੰ
ਤਾਂ ਇੱਥੇ ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਚਿੱਟੇ ਖਿਲਾਫ ਹੁਣ ਵੇਵ ਦੁਬਾਰਾ ਬਣੀ ਆ, ਇਸ ਨੂੰ ਥੱਲੇ ਨਾ ਡਿੱਗਣ ਦਈਏ, ਇਸ ਨੂੰ ਹੋਰ ਉੱਪਰ ਲੈ ਕੇ ਜਾਈਏ ਤਾਂ ਕਿ ਸਰਕਾਰ ਨੂੰ ਇਸ ਤੇ ਕੋਈ ਨਾ ਕੋਈ ਕਦਮ ਚੱਕਣਾ ਪਵੇ।
ਹੂੰ
ਸਾਡੇ ਹੱਥ ਇੱਕ ਮਾਈਕ ਆ ਜਿਹੜਾ, ਇਕੱਲਾ ਮਾਈਕ ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਆ ਸਾਡੇ ਹੱਥ 'ਚ। ਜੇਕਰ ਅਸੀਂ ਉਹ ਜ਼ਿੰਮੇਵਾਰੀ ਨਹੀਂ ਸਮਝਾਂਗੇ ਤਾਂ ਲਾਜ਼ਮੀ ਕਲੰਕ ਸਾਡੀ ਪੱਤਰਕਾਰੀ ਤੇ ਵੀ ਲੱਗੂਗਾ ਕਿ ਤੁਸੀਂ ਉਦੋਂ ਕਿੱਥੇ ਸੀ, ਤੁਸੀਂ ਕਿਉਂ ਨਹੀਂ ਬੋਲੇ।
ਹੂੰ
ਅੱਜ ਜੇ ਮੈਨੂੰ ਧਮਕੀ ਆਈ ਆ ਤਾਂ ਧਮਕੀ ਕੋਈ ਵੱਡੀ ਗੱਲ ਨਹੀਂ, ਦੇ ਸਕਦੇ ਆ ਧਮਕੀ, ਆਉਣਗੀਆਂ ਧਮਕੀਆਂ ਤੇ ਅਸੀਂ ਧਮਕੀਆਂ ਨੂੰ ਟੱਕਰਾਂਗੇ। ਅੱਜ ਮੈਂ ਤੁਹਾਡੇ ਮੀਡੀਆ ਜ਼ਰੀਏ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹ ਚਿੱਟੇ ਵਾਲੇ ਆ, ਅਸੀਂ ਸਿੱਧੇ ਮੱਥੇ ਟੱਕਰ ਨੂੰ ਤਿਆਰ ਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ, ਲੋਕ ਸਾਡੇ ਨਾਲ ਆ, ਲੋਕ ਇਹਨਾਂ ਤੋਂ ਬਹੁਤ ਦੁਖੀ ਆ ਤੇ ਅਸੀਂ ਪੰਜਾਬ ਨੂੰ ਬਚਾਉਣ ਲਈ ਹਮੇਸ਼ਾ ਖੜਾਂਗੇ।
ਹੂੰ
ਅੱਜ ਵੀ ਖੜੇ ਆ, ਕੱਲ੍ਹ ਨੂੰ ਵੀ ਖੜਾਂਗੇ। ਮੈਂ ਮਾਤਾ ਸਾਡੇ ਕੋਲੇ ਆਈ ਸੀ, ਚਾਹੂੰਗਾ ਤੁਸੀਂ ਇਹਨਾਂ ਨਾਲ ਵੀ ਜ਼ਰੂਰ ਗੱਲ ਕਰੋ, ਇਹ ਕਿੰਨੇ ਦੁਖੀ ਨੇ। ਮਾਤਾ ਦੱਸੋ।
ਸਾਡੇ ਮੁੰਡੇ ਨੇ ਤਿੰਨ ਵਾਰੀ ਤਾਂ ਮੋਟਰਸਾਈਕਲ ਧਰਿਆ, ਪੰਜ ਮੇਰੇ ਸੂਟ ਵੇਚੇ, ਇੱਕ ਪਰਾਤ, ਪਤੀਲਾ, 6-7 ਗਲਾਸ ਪਿੱਤਲ ਦੇ ਸੀ ਉਹ ਵੇਚੇ, ਜੂਸਰ ਵੇਚਿਆ। ਸਾਡੇ ਘਰ ਕੌਲੀ ਵੀ ਕਿਲੋ ਆਟਾ ਵੀ ਨਹੀਂ ਰਹਿਣ ਦਿੰਦਾ ਤੇ ਬਹੁਤ ਤੰਗ ਆ। ਤਿੰਨ ਵਾਰੀ ਉਹਨੇ ਮੋਟਰਸਾਈਕਲ ਦਿੱਤਾ ਤੇ ਅਸੀਂ ਹਜੇ ਵੀ ਉਹਨੂੰ ਜੀ ਤਾਂ ਉਹਨੂੰ ਮੋਟਰਸਾਈਕਲ ਦੇ ਕੇ ਗਿਆ, ਪਰ ਮੈਂ ਨਾਂ ਨਹੀਂ ਹੁਣ ਲੈਣਾ। ਜ਼ਿਮੀਂਦਾਰਾਂ ਦਾ ਮੁੰਡਾ ਉਹ ਜਿਹਨੇ ਮੋਟਰਸਾਈਕਲ ਉਹਨੇ ਚਿੱਟਾ ਦਿੱਤਾ, ਉਹਨੇ ਪੈਸਾ ਇੱਕ ਨਹੀਂ ਦਿੱਤਾ।
ਹੂੰ ਮੋਟਰਸਾਈਕਲ ਬਾਰੇ ਚਿੱਟਾ ਦਿੱਤਾ?
ਹਾਂ, ਚਿੱਟਾ ਦਿੱਤਾ, ਮੋਟਰਸਾਈਕਲ ਲੈ ਲਿਆ ਉਹ ਤੋਂ ਤੇ ਚਿੱਟਾ ਉਹਨੂੰ ਦੇਤਾ।
ਹੂੰ ਹੂੰ
ਉਹ ਗਿਆ ਵਾ ਹੁਣ ਮਸ਼ੀਨ ਤੇ, ਉੱਥੇ ਭਲਾ ਉਹ ਮਰ ਜੇ, ਉੱਥੇ ਕੁਛ ਹੋ ਜੇ, ਪਰ ਉਹਦੇ ਜੁੰਮੇ ਲੱਗਣਾ ਉਹ
ਹੂੰ ਕਿੰਨਾ ਚਿਰ ਹੋ ਗਿਆ ਮਾਂ ਚਿੱਟਾ ਪੀਂਦੇ ਨੂੰ?
ਚਿੱਟਾ। ਹੁਣ ਸਾਨੂੰ ਕਿਹੜਾ ਦੱਸ ਕੇ ਪੀਂਦਾ ਸੀਗਾ,
ਹੂੰ ਤੇ ਕੀ ਹਾਲਾਤ ਆ, ਚਿੱਟਾ ਮਿਲ ਜਾਂਦਾ ਐ ਸੌਖੇ?
ਕੀ ਪਤਾ ਹੁਣ ਸਾਨੂੰ, ਆਪਾਂ ਨੂੰ ਕਿਤੇ ਉਹ ਦੱਸ ਕੇ ਤਾਂ ਨਹੀਂ ਲਿਆਉਂਦੇਗੇ।
ਹੂੰ ਉਹ ਘਰ ਦਾ ਸਮਾਨ ਵੇਚ ਦਿੰਦਾ ਹੈ?
ਸਾਡਾ ਸਮਾਨ ਮਗਰੋਂ ਵੇਚ ਦਿੰਦਾ, ਜੇ ਕਿਸੇ ਪਾਸੇ ਹੱਥ ਜਾ ਵੜੇ ਜਾਂ ਕਿਸੇ ਕੋਲ ਬਹਿ ਗਈ ਜਾ ਕੇ, ਪਤਾ ਹੀ ਨਹੀਂ ਲੱਗਣਾ ਕਦੋਂ ਲੈ ਜਾਣਾ ਸਮਾਨ ਚੱਕ ਕੇ।
ਹੂੰ
ਆਲਟਾ ਸਮਾਂ ਮੈਨੂੰ ਜ਼ਿਮੀਂਦਾਰ ਕਹਿੰਦਾ ਤੇਰਾ ਸਮਾਨ ਨੇੜੇ ਹੀ ਰੱਖਿਆ ਵਾ, ਹੁਣ ਪੇਟੀ ਤੋਂ ਬਿਨਾਂ ਦੱਸ ਮੈਂ ਕਿੱਥੇ ਰੱਖ ਦੂੰਗੀ ਹੈਂ?
ਹੂੰ
ਕਹਿੰਦਾ ਤੇਰਾ ਸਮਾਨ ਕਿਤੇ ਨੇੜੇ ਹੀ ਰੱਖਿਆ ਵਾ। ਹੁਣ ਸੂਟ ਆ ਮੈਂ ਰੱਖੂੰਗੀ ਤਾਂ ਪੇਟੀ 'ਚ ਹੀ ਰੱਖੂੰਗੀ, ਹੋਰ ਕਿੱਥੇ ਰੱਖੂੰਗੀ?
ਹੂੰ
ਸਮਾਨ ਘਰੇ ਹੀ ਰੱਖਣਾ। ਕਹਿੰਦਾ ਤੂੰ ਨੇੜੇ ਹੀ ਰੱਖ ਦਿੰਨੀ ਹੈ
ਹੂੰ ਇਹ ਹਾਲਾਤ ਹੈ ਤੁਹਾਡੇ ਪਿੰਡ ਦੇ?
ਹਾਂ।
ਇੱਧਰ ਵੀ।
ਨਹੀਂ, ਇੱਕ ਮੈਂ ਮਨਦੀਪ ਇੱਥੇ ਗੱਲ ਜਿਹੜੀ ਮੈਂ ਕਰਨੀ ਚਾਹਣਾ ਕਿ ਤੁਹਾਨੂੰ ਧਮਕੀ ਆ ਗਈ, ਕੀ ਉਸ ਤੋਂ ਬਾਅਦ ਕੋਈ ਮਨ ਦੇ ਵਿੱਚ ਡਰ ਕੋਈ ਇਹ ਲੱਗਿਆ ਹੋਵੇ ਕਿ ਠੀਕ ਆ ਯਾਰ ਬੰਦੇ ਅਜਿਹੇ ਹੀ ਹੁੰਦੇ ਆ ਅੱਜ ਕੱਲ੍ਹ, ਤੁਸੀਂ ਬੇਸ਼ੱਕ ਇਹ ਕਿਹਾ 250 ਇਹੋ ਜਿਹੇ ਬੰਦਿਆਂ ਨੂੰ ਜਿਵੇਂ ਸ਼ਹਿ ਪਿੱਛੋਂ ਹੁੰਦੀ ਹੈ, ਕੋਈ ਨੁਕਸਾਨ ਵੀ ਕਰ ਸਕਦਾ, ਕੋਈ ਡਰ ਮਨ ਦੇ ਵਿੱਚ?
ਹਾਂਜੀ। ਹਾਂ ਜੀ। ਬਿਲਕੁਲ ਹਾਂ।
ਜੇ ਕਰ ਵੀ ਦੇਣਗੇ ਕੋਈ ਡਰ ਨਹੀਂ ਸਾਨੂੰ, ਅਸੀਂ ਆਪਾਂ ਡਰਦੇ ਨਹੀਂ ਗੇ।
ਨਹੀਂ ਬਾਈ
ਜੇ ਮਾਰ ਵੀ ਦੇਣਗੇ ਆਪਾਂ ਮਰਨ ਨੂੰ ਵੀ ਤਿਆਰ ਆ, ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਉਹ ਮਾਰ ਵੀ ਜਾਣਗੇ ਨਾ ਧਮਕੀਆਂ ਦੇ ਕੇ, ਮੈਂ ਡਰਦੀ ਨਹੀਂ। ਮੈਂ ਕਹਿੰਦੀ ਪਹਿਲਾਂ ਮੈਨੂੰ ਸਰੇਆਮ ਮਾਰ ਜਾਣ, ਮੈਂ ਨਹੀਂ ਡਰਦੀ।
ਹੂੰ
ਜਿੰਨਾ ਮੇਰਾ ਘਰ ਖਰਾਬ ਕੀਤਾ ਉਹਨਾਂ ਕਿਸੇ ਦਾ ਨਹੀਂ ਹੋਇਆ ਹੋਣਾ।
ਜੀ ਬਾਈ, ਦੇਖੋ ਹੁਣ ਆਹ ਰੋਂਦੇ ਆ ਜਿਹੜੇ ਮਾਪੇ, ਝੱਲੇ ਨਹੀਂ ਜਾਂਦੇ। ਜੇ ਅਸੀਂ ਡਰ ਗਏ ਫਿਰ ਇਹਨਾਂ ਨੇ ਤਾਂ ਰੋਂਦੇ ਬਿਲਕਦੇ ਰਹਿ ਜਾਣਾ, ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪਊਗਾ ਨਾ। ਕੀ ਪਤਾ ਸਾਡਾ ਖੂਨ ਡੁੱਲ ਜੇ ਤਾਂ ਹੋਰ ਵੇਵ ਬਣ ਜੇ, ਚਿੱਟੇ ਖਿਲਾਫ ਹੋਰ ਲੋਕੀ ਉੱਠ ਖੜਨ।
ਹੂੰ ਹੂੰ ਹੂੰ
ਇਸ ਮਾਮਲੇ 'ਚ ਮੈਨੂੰ 1% ਵੀ ਡਰ ਨਹੀਂ।
ਹੂੰ
ਮੈਂ ਕਹਿੰਦਾ ਅੱਜ ਚਾਹੇ ਕੱਲ੍ਹ ਜਦੋਂ ਮਰਜ਼ੀ ਆ ਜਾਣ ਚਿੱਟੇ ਵਾਲੇ, ਅਸੀਂ ਸਿੱਧੇ ਮੱਥੇ ਟੱਕਰਾਂਗੇ।
ਹੂੰ ਹੂੰ
ਅੱਜ ਨਹੀਂ ਕਹਿੰਦਾ ਕੱਲ੍ਹ ਨੂੰ ਆ ਜਾਣ, ਦੱਸ ਕੇ ਆਉਣ, ਪਰ
ਹੂੰ
ਪਰ ਚੋਰੀ ਨਾਲ
ਕਾਇਰਾਂ ਵਾਂਗੂ ਨਾ ਆਉਣ, ਚੋਰੀ ਨਾ ਆਉਣ। ਸਾਡੇ ਪਿੰਡ ਦੀਆਂ ਬੀਬੀਆਂ ਜਿਹੜੀਆਂ ਦੁਖੀ ਆ, ਅਸੀਂ ਇਹਨਾਂ ਨੂੰ ਰੋਂਦੇ ਦੇਖਿਆ ਬਾਈ, ਕਿਵੇਂ ਰੋਂਦੇ।
ਹੂੰ ਹੂੰ
ਇਹਨਾਂ ਨੇ ਸਮਾਨ ਨਾ ਦਿਹਾੜੀਆਂ ਲਾ ਲਾ ਜੋੜ ਜੋੜ ਬਣਾਇਆ ਸਮਾਨ ਆ।
ਹੂੰ
ਇਹਨਾਂ ਦੇ ਵਾਲ ਚਿੱਟੇ ਹੋ ਗਏ, ਘਰ ਜਾ ਕੇ ਦੇਖੋਗੇ ਘਰ ਢਹਿਣ ਵਾਲਾ, ਹਾਲੇ ਤੱਕ ਘਰ ਨਹੀਂ ਪਿਆ ਇਹਨਾਂ ਦਾ।
ਕੱਚਾ ਵੇ ਜਾਂ ਮੀਂਹਾਂ ਦੇ ਵਿੱਚ ਛੱਤ ਵੀ ਡਿੱਗੀ ਵੀ ਆ।
ਮਤਲਬ ਇੰਨੇ ਬੁਰੇ ਹਾਲਾਤ ਆ ਇਹਨਾਂ ਦੇ, ਤੇ ਇਹ ਮਾਪੇ ਜੇ ਰੋਂਦੇ ਸਾਡੀਆਂ ਅੱਖਾਂ ਸਾਹਮਣੇ ਚਲੇ ਗਏ, ਸਾਡਾ ਕੀ ਫਾਇਦਾ ਫਿਰ ਪੱਤਰਕਾਰੀ ਦਾ ਨਾ।
ਬਾਹਰ ਦੇਖੇ ਜਾ ਕੇ, ਸਾਡੇ ਬਾਹਰ ਵੀ ਟੁੱਟੇ ਹੋਏ ਆ। ਬਾਹਰ ਵੀ
ਹੂੰ
ਆਹ ਦੇਖੋ, ਪਹਿਲਾਂ ਸੁਣ ਲਓ।
ਚੱਲ ਕੇ ਦੇਖ ਲੈ, ਗੇਟ ਵੀ ਸਾਡਾ ਟੁੱਟਿਆ ਹੋਇਆ। ਬਾਹਰ ਦੇਖ ਲੈ ਚੱਲ ਕੇ, ਘਰੇ ਚੱਲ ਵੜੋ, ਘਰੇ ਚੱਲ ਕੇ ਦੇਖ ਲਓ, ਆਹ ਹੀ ਘਰ ਆ।
ਇਹ ਮਤਲਬ ਇੱਕ ਇੱਕ ਮਾਤਾ ਬੋਲ ਰਹੀ ਆ, ਪਤਾ ਹੀ ਨਹੀਂ ਕਿੰਨੇ ਘਰ ਆ, ਪਤਾ ਹੀ ਨਹੀਂ ਕਿੰਨੇ ਘਰ ਆ ਇਹੋ ਜਿਹੇ ਜਿਹੜੇ ਚਿੱਟੇ ਨੇ। ਛੋਟੇ ਛੋਟੇ ਮੁੰਡੇ ਜਿਹੜੇ ਜਾਣੀ ਕਿ ਹਲੇ ਜਵਾਨੀ 'ਚ ਪੈਰ ਧਰਦੇ ਉਦੋਂ ਪਹਿਲਾਂ ਹੀ ਚਿੱਟੇ ਨੇ ਲੈ ਲਏ ਹਨਾ। ਫਿਰ ਲਾਹਨਤ ਆ ਸਾਡੀ ਪੱਤਰਕਾਰੀ ਤੇ, ਅਸੀਂ ਚਿੱਟੇ ਦੇ ਵਾਲਿਆਂ ਤੋਂ ਡਰ ਕੇ ਹਨਾ ਪਿੱਛੇ ਹਟ ਗਏ। ਤਾਂ ਇਸ ਕਰਕੇ ਸਾਨੂੰ ਕੋਈ ਡਰ ਨਹੀਂ, ਅਸੀਂ ਅੜਾਂਗੇ। ਜਿੱਥੇ ਲੋਕ ਸਾਡੇ ਨਾਲ ਖੜੇ ਆ, ਸਾਨੂੰ ਇਹਨਾਂ ਦਾ ਬਹੁਤ ਆਸਰਾ।
ਹੂੰ
ਸਾਨੂੰ ਕੋਈ ਸਰਕਾਰੀ ਸਿਕਿਉਰਿਟੀਆਂ ਨਹੀਂ ਚਾਹੀਦੀਆਂ, ਸਾਨੂੰ ਤਾਂ ਲੋਕਾਂ ਦਾ ਆਸਰਾ। ਇਹ ਲੋਕ ਸਾਡੇ ਨਾਲ ਹਮੇਸ਼ਾ ਖੜੇ ਆ ਤੇ ਖੜੇ ਰਹਿਣਗੇ, ਤੇ ਅਸੀਂ ਵੀ ਇਹਨਾਂ ਲਈ ਖੜਾਂਗੇ ਬਾਈ।
ਖੜਾਂਗੇ। ਕੀ ਲੱਗਦਾ ਮਤਲਬ ਮਨਦੀਪ ਨੇ ਤਾਂ ਇਹ ਗੱਲ ਕਹਿਤੀ, ਜੋ ਹਾਲਾਤ ਹੈ ਪਿੰਡ ਦੇ ਜਿਸ ਤਰੀਕੇ ਨਾਲ ਦੇਖਦੇ ਹੋ, ਜੇ ਆਵਾਜ਼ ਉਠਾਈ ਹੈ ਮਨਦੀਪ ਨੇ, ਇਹ ਗੱਲ ਕੀਤੀ ਹੈ, ਪਰ ਬੰਦੇ ਨੂੰ ਪਿੰਡ ਦਾ ਵੱਧ ਦੁੱਖ ਹੁੰਦਾ ਹਮੇਸ਼ਾ ਹੀ।
ਹਾਂਜੀ
ਬੰਦਾ ਜਿੱਥੇ ਰਹਿੰਦਾ ਬੇਸ਼ੱਕ ਸਾਰੇ ਪੰਜਾਬ 'ਚ ਹੀ ਇਹ ਹਾਲ ਹੈ, ਪਰ ਉਹਨੂੰ ਪਤਾ ਹੁੰਦਾ ਕਿ ਆ ਮੇਰੇ ਚਾਚੇ ਦਾ ਮੁੰਡਾ ਗਿਆ, ਆ ਮੇਰਾ ਫਲਾਨਾ ਗਿਆ। ਜਦੋਂ ਪੱਤਰਕਾਰ ਵੀ ਇਹ ਚੀਜ਼ ਨੂੰ ਦੇਖਦਾ, ਜਦੋਂ ਨੇੜਿਓਂ ਚੀਜ਼ਾਂ ਨੂੰ ਦੇਖਦਾ, ਉਹ ਹੋਰ ਵੱਧ ਭਾਵੁਕ ਅੰਦਰੋਂ ਖਬਰ ਦਾ ਢੰਗ ਵੀ ਬਦਲ ਜਾਂਦਾ ਕਰ ਜਾਂਦਾ। ਇਹ ਸਾਰੀ ਭਾਵੁਕਤਾ ਦੇ ਵਿੱਚੋਂ ਇਹਨੇ ਉਹ ਖਬਰ ਕੀਤੀ, ਇਹਨੇ ਦੱਸਿਆ ਕਿ ਆਹ ਮੁੰਡਾ ਇੱਥੇ ਚਿੱਟੇ ਨਾਲ ਮਰਿਆ, ਉਹਦੇ ਪਿਤਾ ਵੀ ਵਿੱਚ ਬੋਲੇ। ਕੀ ਲੱਗਦਾ
ਸਾਡਾ ਵੀ ਇੱਕ ਵਾਰੀ ਲੈਟਰੀਨ ਚ ਟੀਕਾ ਲਾ ਕੇ ਡਿੱਗ ਪਿਆ ਸੀ ਮਸਾਂ।
ਕੀ ਲੱਗਦਾ ਹੈ ਵੀ ਪ੍ਰਸ਼ਾਸਨ ਜਿਹੜਾ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਜਦ ਕੋਈ ਅਜਿਹੀ ਆਵਾਜ਼ ਉੱਠਦੀ ਹੈ, ਪੱਤਰਕਾਰ ਆਵਾਜ਼ ਉਠਾਉਂਦਾ ਹੈ, ਕੋਈ ਗੱਲ ਸਾਹਮਣੇ ਲੈ ਕੇ ਆਉਂਦਾ, ਫਿਰ ਉਹਨੂੰ ਧਮਕੀਆਂ ਪ੍ਰਸ਼ਾਸਨ ਵੀ ਦਿੰਦਾ ਤੇ ਸਰਕਾਰ ਜਿਹੜੀ ਹੈ ਗੁੰਡੇ ਵੀ ਦਿੰਦੇ ਆ?
ਹਾਂਜੀ, ਇਹ ਦੇਖੋ ਜਿੱਦਣ ਇੱਥੇ ਪੁਲਿਸ ਆਈ ਆ, ਅਸੀਂ ਸੰਸਕਾਰ ਮੁੰਡੇ ਦਾ ਕਰਤਾ।
ਹੂੰ
ਸੰਸਕਾਰ ਵਾਲੇ ਦਿਨ ਅਸੀਂ ਇਹ ਵੀਡੀਓ ਬਣਾਈ ਵੀ ਇਹ ਬਹੁਤ ਮਾੜੀ ਗੱਲ ਹੋਈ ਆ ਵੀ ਮੁੰਡਾ ਜਿਹੜਾ ਲੱਤ 'ਚ ਟੀਕਾ ਲਾ ਲਿਆ, ਇਨਫੈਕਸ਼ਨ ਹੋ ਕੇ ਉਹਦਾ ਸਾਰਾ ਕੁਝ ਗਲ ਗਿਆ ਤੇ ਚਿੱਟੇ ਨਾਲ ਮੌਤ ਹੋ ਗਈ। ਜਿਵੇਂ ਇਹਨਾਂ ਨੇ ਦੱਸਿਆ, ਚਿੱਟੇ ਨਾਲ ਮੌਤਾਂ ਸਾਡੇ ਹੋਰ ਵੀ ਹੋਈਆਂ। ਅਸੀਂ ਕਿਹਾ ਵੀ ਇਹ ਐਂ ਤਾਂ ਨਹੀਂ ਸਰਨਾ, ਜੇ ਹੁਣ ਨਾ ਬੋਲੇ ਤੇ ਹੋਰ ਵੀ ਮੁੰਡੇ ਮਰਨਗੇ, ਸਾਡੇ ਵੀ ਕੱਲ੍ਹ ਨੂੰ ਬੱਚੇ ਆ, ਹੋਰ ਪੋਤੇ ਪੋਤੀਆਂ, ਉਹਨਾਂ ਨੇ ਵੀ ਵਿਚਾਰੇ ਇਸ ਰਾਹ ਪੈਣਗੇ। ਵੀ ਇਹ 'ਤੇ ਬੋਲਣਾ ਚਾਹੀਦਾ ਹੈ, ਹਾਈਲਾਈਟ ਕਰਨੀ ਚਾਹੀਦੀ ਗੱਲ। ਅਸੀਂ ਉਹ ਪਾਤੀ ਵੀਡੀਓ। ਉਦੋਂ ਦੂਜੇ ਦਿਨ ਪੁਲਿਸ ਆ ਗਈ ਤਿੰਨ ਗੱਡੀਆਂ ਭਰ ਕੇ। ਅਸੀਂ ਕਿਹਾ ਵੀ ਹਮਦਰਦੀ ਕਰਨ ਆਏ ਆ, ਵੀ ਸਾਡੇ ਨਾਲ ਹਮਦਰਦੀ ਕਰਨ ਆਏ ਆ ਵੀ ਤੁਹਾਡਾ ਮੁੰਡਾ ਭਾਈ ਮਰ ਗਿਆ, ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਵੀ ਉਸ ਚੋਂ ਆਏ ਆ। ਪਰ ਗੱਲ ਉਦੋਂ ਉਲਟ ਨਿਕਲੀ। SHO ਆਏ, ਕਹਿੰਦਾ ਵੀ ਜਿਹੜਾ ਮੇਰਾ ਪ੍ਰੈਸ ਨੋਟ ਲਿਖਿਆ ਸੀਗਾ ਚਿੱਟੇ ਦੇ ਖਿਲਾਫ, ਜਿਹੜਾ ਅਖਬਾਰਾਂ 'ਚ ਖਬਰ ਵੀ ਲਿਖੀ ਆ, ਤੇ ਵੀ ਇਹ ਪ੍ਰਸ਼ਾਸਨ ਦੀ ਢਿੱਲ ਆ। ਕਹਿੰਦਾ ਇਹ ਪ੍ਰੈਸ ਨੋਟ ਕਿਹਨੂੰ ਆ? ਕਹਿੰਦਾ ਪ੍ਰੈਸ ਨੋਟ ਤੇਰਾ ਮੋਬਾਈਲ ਤੇ। ਕਹਿੰਦਾ, ਮੈਂ ਕਿਹਾ ਹਾਂਜੀ ਮੇਰਾ। ਕਿਹਨੂੰ ਪੁੱਛ ਕੇ ਲਿਖਿਆ? ਮੈਂ ਕਿਹਾ ਵੀ ਪ੍ਰੈਸ ਨੋਟ ਅਸੀਂ ਕਿਸੇ ਤੋਂ ਪੁੱਛ ਕੇ ਲਿਖਿਆ ਕਰਗੇ? ਪ੍ਰੈਸ ਨੋਟ ਸਾਡੀ ਜ਼ਿੰਮੇਵਾਰੀ ਆ, ਸਾਨੂੰ ਜਿਹੜਾ ਠੀਕ ਲੱਗਦਾ, ਗਲਤ ਲੱਗਦਾ, ਉਹ ਅਸੀਂ ਲਿਖਦੇ ਆ। ਇਹ ਕਿਸੇ ਨੂੰ ਪੁੱਛਣ ਵਾਲੀ ਗੱਲ ਤਾਂ ਹੈ ਨਹੀਂ। ਕਹਿੰਦਾ ਵੀ ਇਹ ਵਾਪਸ ਲੈ। ਮੈਂ ਕਿਹਾ ਇਹ 'ਚ ਗਲਤ ਕੀ ਲਿਖਿਆ, ਵੀ ਅਸੀਂ ਕਿਉਂ ਵਾਪਸ ਲਈਏ? ਤੇ ਕਹਿੰਦਾ ਨਹੀਂ, ਤੁਸੀਂ ਪੋਸਟਮਾਰਟਮ ਨਹੀਂ ਮੁੰਡੇ ਦਾ ਕਰਾਇਆ। ਤੇ ਮੈਂ ਕਿਹਾ ਪੋਸਟਮਾਰਟਮ ਘਰਦਿਆਂ ਦੀ ਮਰਜ਼ੀ ਆ, ਕਰਾਉਣ ਨਾ ਕਰਾਉਣ, ਪਰ ਮੁੰਡੇ ਦੀ ਮੌਤ ਤਾਂ ਚਿੱਟੇ ਨਾਲ ਹੋਈ ਹੈ ਨਾ। ਇਹ ਗੱਲ ਕਲੀਅਰ ਹੈ, ਸੱਚਾਈ ਸੱਚਾਈ ਹੈ ਇੱਕ, ਸਾਰਿਆਂ ਤੋਂ ਪੁੱਛ ਲਓ। ਤੇ ਕਹਿੰਦਾ ਨਹੀਂ, ਵਾਪਸ ਲੈ। ਮੈਂ ਕਿਹਾ ਵੀ ਭਰਾਵਾ, ਤੂੰ ਮੇਰੇ ਤੇ ਕਾਰਵਾਈ ਕਰ ਲੈ, ਜੋ ਸੱਚਾਈ ਸੀ ਮੈਂ ਲਿਖਤੀ। ਇਸ ਤਰ੍ਹਾਂ ਮੈਂ ਇਹ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਪ੍ਰਸ਼ਾਸਨ ਦਾ ਤੇ ਜਾਂ ਕੋਈ ਹੋਰ ਜਿਹੜੇ ਸਰਕਾਰੀ ਅਦਾਰੇ ਆ, ਉਹਨਾਂ ਦਾ ਲੱਗਦਾ ਨਿਗਾ ਵੀ ਇਹ ਚਿੱਟੇ ਨੂੰ ਖਤਮ ਕਰਨਾ। ਉਹ ਖਤਮ ਕਰਨਾ ਨਹੀਂ, ਉਹ ਵਧਾਉਣਾ ਚਾਹੁੰਦੇ ਆ। ਅਸਲ 'ਚ ਜੇ ਆਪਾਂ ਪਿੱਛੋਂ ਗੱਲ ਸ਼ੁਰੂ ਕਰਗੇ, ਬਾਦਲ ਸਰਕਾਰ ਵੇਲੇ ਚਿੱਟਾ ਆਇਆ। ਚਿੱਟਾ ਉਦੋਂ ਬਿਰਲੇ ਬਿਰਲੇ ਘਰਾਂ ਸੀ, ਜਿਹੜੇ ਅਮੀਰ ਸੀਗੇ, ਮੱਧ ਵਰਗੀ ਘਰਾਂ ਦੇ ਮੁੰਡੇ ਉਹ ਲੱਗੇ ਆ, ਗਰੀਬ ਵਰਗਾਂ ਤੋਂ ਦੂਰ ਸੀ, ਕਿਉਂਕਿ ਉਹ ਮਹਿੰਗਾ ਸੀ। ਗਰੀਬ ਜਿਹੜਾ ਵਰਗ ਉਹਦੇ ਨੇੜੇ ਨਹੀਂ ਸੀਗਾ, ਮੁੰਡਿਆਂ ਦੀ ਉਹਦੇ ਗਿਰਫਤ 'ਚ ਨਹੀਂ ਆਏ। ਚਲੋ ਉਦੋਂ ਬਾਅਦ ਕੈਪਟਨ ਆ ਗਿਆ। ਕੈਪਟਨ ਨੇ ਗਟਕੇ ਦੀ ਸਹੁੰ ਖਾ ਲਈ ਵੀ ਮੈਂ ਖਤਮ ਕਰੂੰਗਾ। ਉਦੋਂ ਬਾਅਦ ਉਹ ਹੌਲੀ ਹੌਲੀ ਮਜ਼ਦੂਰ ਵਿਹੜਿਆਂ 'ਚ ਆ ਗਿਆ ਤੇ ਮੁੰਡਿਆਂ ਦੀ ਹੋਰ ਗਿਣਤੀ ਵੱਧ ਗਈ। ਹੁਣ ਜਦੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇਹ ਬਾਦਲ ਨਾਲੋਂ, ਕੈਪਟਨ ਨਾਲੋਂ ਕਿਤੇ ਵੱਧ ਆ। ਆਹ ਮੰਡੀ 'ਚ ਤੁਹਾਨੂੰ ਮੈਂ 100 100 ਸਰਿੰਜ ਚੁਕਾ ਦਿੰਦਾ। ਇੱਥੇ ਨਿਰੀਆਂ ਸਰਿੰਜਾਂ ਪਈਆਂ। ਆਹਾ ਸਾਡੀ ਗਲੀ ਆ ਇੱਧਰ ਧਰਮਸ਼ਾਲਾ ਦੇ ਮਗਰਲੇ ਪਾਸੇ, ਸਰੇਆਮ ਚਿੱਟਾ ਵਿਕਦਾ। ਤੇ ਜਿਹੜੀਆਂ ਅੱਗੇ ਵੀ ਤੁਹਾਨੂੰ ਥਾਂ ਗਿਣਾਏ ਆ, ਉਹ ਸਾਰੇ ਥਾਂ ਹੀ ਚਿੱਟਾ ਵਿਕਦਾ। ਇਹ ਕੈਪਟਨ ਵੇਲੇ ਨਹੀਂ ਇੰਨਾ ਸੀਗਾ, ਨਾ ਦੂਜਾ ਬਾਦਲ ਵੇਲੇ ਸੀਗੇ। ਹੁਣ ਇਹ ਯੁੱਧ ਨਸ਼ਾ ਵਿਰੁੱਧ, ਇਹ ਕਿਹੜਾ ਯੁੱਧ ਹੋਇਆ? ਸਾਨੂੰ ਤਾਂ ਲੱਗਦਾ ਨਹੀਂ ਯੁੱਧ ਇਹ। ਮੈਨੂੰ ਲੱਗਦਾ ਇਹ ਆ ਯੁੱਧ ਗਰੀਬਾਂ ਵਿਰੁੱਧ ਤੇ ਨਸ਼ੇੜੀਆਂ ਵਿਰੁੱਧ।
ਨਸ਼ੇੜੀ ਨਾ ਜਿਹੜਾ ਨਸ਼ੇੜੀ ਦਾ ਇਲਾਜ ਕਰਨਾ ਚਾਹੀਦਾ, ਇਲਾਜ ਕਰਕੇ ਉਹਨੂੰ ਉਹਦਾ ਵਸੇਬਾ ਕਰਨਾ ਚਾਹੀਦਾ। ਪਰ ਇਹ ਯੁੱਧ ਅਸਲ 'ਚ ਜਿਹੜੇ ਗਰੀਬ ਆ ਤੇ ਨਸ਼ੇੜੀਆਂ ਦੇ ਵਿਰੁੱਧ ਆ। ਨਸ਼ੇੜੀਆਂ ਨੂੰ ਖਤਮ ਕਰਨ ਲੱਗੀ ਹੋਈ ਆ ਸਰਕਾਰ, ਉਹਨਾਂ ਨੂੰ ਬਚਾਉਣ ਨਹੀਂ ਲੱਗੀ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਇਹਦੇ ਪ੍ਰਤੀ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ। ਜਾਗਰਤ ਹੋ ਕੇ ਸਰਕਾਰ ਤੋਂ ਝਾਕ ਛੱਡ ਕੇ ਇਹਦੇ ਖਿਲਾਫ ਆਪ ਮੁਹਿੰਮ ਵਿੱਢਣੀ ਚਾਹੀਦੀ ਆ। ਕੌਣ?
ਤਾਂ ਗੱਲਬਾਤ ਕੀਤੀ ਨੌਜਵਾਨ ਦੇ ਨਾਲ, ਮਨਦੀਪ ਦੇ ਨਾਲ, ਪੱਤਰਕਾਰ ਨੇ, ਜਿਨ੍ਹਾਂ ਨੇ ਇਹ ਨਸ਼ੇ ਖਿਲਾਫ ਵੀਡੀਓ ਪਾਈ ਸੀ, ਇਹਨਾਂ ਨੂੰ ਧਮਕੀਆਂ ਆਈਆਂ। ਉਹ ਕਹਿੰਦੇ ਨਾ ਡਰਨਾ ਹੈ ਨਾ ਦਬਣਾ ਹੈ, ਇਸੇ ਤਰੀਕੇ ਨਾਲ ਪੱਤਰਕਾਰੀ ਕਰਦੇ ਰਹਿਣਾ, ਕਿਉਂਕਿ ਸਾਡੇ ਪਿੰਡ ਦੇ ਜਦੋਂ ਨੌਜਵਾਨ ਮਰਦੇ ਆ ਜਾਂ ਪੰਜਾਬ ਦੇ ਵਿੱਚ ਨਸ਼ੇ ਨਾਲ ਕਹਿਰ ਵਾਪਰਦਾ, ਉਦੋਂ ਮਨਾਂ ਦੇ ਵਿੱਚ ਡਰ ਆਉਂਦਾ, ਉਦੋਂ ਦੇਖ ਕੇ ਡਰ ਲੱਗਦਾ ਕਿ ਕਿੱਧਰ ਨੂੰ ਸਾਡਾ ਪੰਜਾਬ ਜਾ ਰਿਹਾ। ਸੋ ਇਹ ਚੀਜ਼ ਦੇ ਉੱਤੇ ਗੱਲਬਾਤ ਕੀਤੀ। ਸਰਕਾਰ ਨੂੰ ਵੀ ਇਹ ਚੇਤਾਵਨੀ ਹੈ ਕਿ ਮਨਦੀਪ ਇਕੱਲਾ ਨਹੀਂ ਹੈ, ਪੰਜਾਬ ਦਾ ਹਰ ਉਹ ਪੱਤਰਕਾਰ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਉਹ ਮਨਦੀਪ ਦੇ ਨਾਲ ਹੈ ਤੇ ਡਟ ਕੇ ਸਪੋਰਟ ਕਰ ਰਿਹਾ। ਪੁਲਿਸ ਪ੍ਰਸ਼ਾਸਨ ਇਹਨਾਂ ਜਿਹੜੀਆਂ ਧਮਕੀਆਂ ਤੋਂ ਜਾਂ ਜਿਹੜੇ ਲੋਕ ਇਹ ਧਮਕੀਆਂ ਦਿੰਦੇ ਆ, ਇਹਨਾਂ ਤੋਂ ਨਾ ਤਾਂ ਡਰਨ ਵਾਲੇ ਆ, ਨਾ ਕੋਈ ਡਰੇ। ਮਨਦੀਪ ਹੋਵੇ ਚਾਹੇ ਕੋਈ ਵੀ ਪੱਤਰਕਾਰ ਹੋਵੇ, ਜਿੱਥੇ ਵੀ ਕਿਸੇ ਤੇ ਕੋਈ ਸਮੱਸਿਆ ਆਊਗੀ, ਹਰ ਉਹ ਪੱਤਰਕਾਰ ਨਾਲ ਡਟ ਕੇ ਖੜਾ ਜਿਹੜਾ ਇਹ ਚਾਹੁੰਦਾ। ਹਾਂ ਮਨਦੀਪ ਜੀ,
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ। ਦੇਖੋ ਹੁਣ ਜਿਵੇਂ ਚਿੱਟੇ ਵਾਲਿਆਂ ਨੇ ਮੈਨੂੰ ਧਮਕੀ ਦਿੱਤੀ ਤੇ ਸ਼ਰੇਆਮ ਇੱਥੋਂ ਦੀ ਲੰਘੇ ਆ, ਮਤਲਬ ਇੰਨੇ ਹੌਸਲੇ ਬੁਲੰਦ ਆ ਇਹਨਾਂ ਦੇ। ਤੇ ਦੂਜੀ ਗੱਲ ਮੈਂ ਇਹ ਕਹਿਣੀ ਚਾਹੂੰਗਾ, ਜੇ ਇਹ ਮਾੜੇ ਬੰਦੇ ਚਿੱਟੇ ਵਾਲੇ 8-10 ਇਹ ਇਕੱਠੇ ਹੋ ਸਕਦੇ ਆ ਤੇ ਚੰਗੇ ਬੰਦਿਆਂ ਨੂੰ ਕਿਹੜਾ ਗੋਲੀ ਵੱਜੀ ਆ? ਚੰਗੇ ਬੰਦੇ ਨਹੀਂ ਇਕੱਠੇ ਹੋ ਸਕਦੇ? ਇੰਨੇ ਚੰਗੇ ਬੰਦੇ ਆ, ਜ਼ਰੂਰੀ ਤਾਂ ਨਹੀਂ ਇੱਕ ਬੰਦਾ ਰੌਲਾ ਪਾਵੇ, ਸਾਰੇ ਇਕੱਠੇ ਹੋਣ, ਕਿਉਂ ਨਹੀਂ ਠੱਲ ਪਾਈ ਜਾ ਸਕਦੀ? ਚਿੱਟੇ ਵਾਲਿਆਂ ਨੇ ਅੱਜ ਪੂਰਾ ਗੱਠਜੋੜ ਕਰ ਲਿਆ ਵੀ ਇਹਨਾਂ ਦੇ ਖਿਲਾਫ ਅਸੀਂ ਪੋਸਟਾਂ ਪਾਉਣੀਆਂ, ਇਹਨਾਂ ਨੂੰ ਧਮਕੀਆਂ ਦੇਣੀਆਂ। ਤੇ ਮੈਂ ਉਹ ਚੰਗੇ ਬੰਦਿਆਂ ਨੂੰ ਕਹਿੰਦਾ ਵੀ ਤੁਸੀਂ ਮਰੇ ਨਹੀਂ ਹੈਗੇ, ਤੁਸੀਂ ਵੀ ਇਕੱਠੇ ਹੋਵੋ ਤੇ ਚਿੱਟੇ ਵਾਲਿਆਂ ਖਿਲਾਫ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਉਸਾਰੋ, ਥਾਂ ਥਾਂ ਤੇ ਘਰ ਘਰ ਤੇ ਇਹਨਾਂ ਨੂੰ ਘੇਰੋ, ਜਿੱਥੇ ਮਿਲਦੇ ਆ ਇਹਨਾਂ ਨੂੰ ਸਿੱਧੇ ਮੱਥੇ ਟੱਕਰੋ।
ਜੀ, ਬਹੁਤ ਧੰਨਵਾਦ।